ਕਿਹੜਾ ਸੂਆ ਸੂਈ ਹੈ ਹਰਜੀਤ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਰਾਤ ਸੂਈ ਹੈ ਡਾਕਟਰ।
ਠੀਕ ਆ, ਬੱਚਾ ਕੀ ਦੇਤਾ ਇਹਨੇ?
ਬੱਚੀ ਦੇ ਡਾਕਟਰ ਪੰਜਾਹ ਜ਼ੀਰੋ ਬਾਹਠ ਦੀ।
ਪਹਿਲਾਂ ਲੇਵਾ ਚੈੱਕ ਕਰਾ ਕਰਮ ਵਾਲੀ ਦਾ ਕਿ ਨਹੀਂ?
ਦੇ ਡਾਕਟਰ ਲੇਵਾ ਹੁਣ।
ਹੂੰ, ਥਣ ਥੁਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ।
ਦੇ ਡਾਕਟਰ ਥਣਾ 'ਚ ਬਿੱਥੀ ਬੁੱਥੀ ਤੇ ਲੇਵੇ ਦੀ ਸਫਾਈ ਸਫੂਈ ਤੇ ਖੜਨੀ ਖੁੜਨੀ ਦੇ ਡਾਕਟਰ ਮਗਰ ਦਿਖਾਉਂਦੀ ਆ ਲੇਵਾ ਤੇ ਚਮਕ ਚਮਕ ਦੇ ਡਾਕਟਰ ਤੇ ਲੰਬੀ ਲੰਬੀ ਬੈੜ ਦੇ
ਹੂੰ, ਸਹੀ ਗੱਲ ਆ ਬਾਈ। ਹੂੰ, ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਬਾਹਲਾ ਨਹੀਂ ਆਇਆ ਚੰਗਾ ਲੱਗਿਆ ਡਾਕਟਰ।
ਬਾਕੀ ਬੱਚਾ ਵੀ ਬੱਚੀ ਦਿੱਤੀ ਆ।
ਬੱਚਾ ਡਾਕਟਰ ਜਮਾ ਸਿਰਾ ਆਇਆ।
ਹੂੰ,
ਜਰਸੀ ਡਾਕਟਰ ਪੰਜਾਹ ਜ਼ੀਰੋ ਬਾਹਠ ਦਾ ਸੈਕਸ਼ਨ ਲੱਗਿਆ ਦੱਸਿਆ ਸੀ ਉਹਨਾਂ ਨੇ, ਕਿਵੇਂ ਦੱਸਿਆ ਡਾਕਟਰ ਉਵੇਂ ਹੀ ਬੱਚਾ ਆਇਆਗਾ।
ਠੀਕ ਹੈ ਬਾਈ। ਹੂੰ, ਬੜਾ ਚੰਗਾ ਬੱਚਾ ਦਿੱਤਾ, ਬੱਚੀ ਦਿੱਤੀ ਆ।
ਜੇਰ ਜੂਰ
ਫੇਸ ਦੇਖੋ ਬੈਠਦਾ ਬਾਈ, ਬਿਊਟੀਫੁੱਲ, ਕੱਦ ਚੰਗਾ, ਪਲੀ ਵੀ ਚੰਗੀ ਆ, ਚਮਕ ਫੁੱਲ ਆ, ਥਣ ਥੁਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਚੂਈ ਓਕੇ ਆ।
ਬਾਕੀ ਜਿਹੜਾ ਥਣ ਲੇਵਾ ਵਾਲਾ ਚੰਗਾ ਬੈਠਦਾ।
ਬਾਈ ਨੇ ਫੁੱਲ ਵੀਡੀਓ 'ਚ ਵੀ ਧਾਰਾਂ ਮਾਰੀਆਂ, ਪਛਾਂ ਤੋਂ ਲੇਵਾ ਲੂਵਾ ਚੈੱਕ ਕਰ ਲਓ। ਮੋਬਾਈਲ ਨੰਬਰ ਬੋਲ ਦੇ।
ਪਚਾਨਵੇਂ ਜ਼ੀਰੋ ਉੱਨੀ ਬਈ ਛੱਬੀ ਅੱਠ ਬਹੱਤਰ।
ਹੂੰ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਦੋ ਨੰਬਰ ਤੇ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਹੈ?
ਇਹ ਡਾਕਟਰ ਪਰਸੋਂ ਸੂਈ ਹੈਗੀ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਦਾ ਡਾਕਟਰ ਨੇ।
ਬੱਚਾ ਦਿੱਤਾ ਬਾਈ। ਆਰਡਰ ਆਰਡਰ ਬੜਾ।
ਬਾਕੀ ਲੇਵਾ ਲੂਵਾ ਦੇਖ ਡਾਕਟਰ ਇਹਦਾ ਵੀ ਜਮਾ ਡਾਕਟਰ ਦੇ ਸੀਲ ਠੰਡੀ ਦੇ ਡਾਕਟਰ ਕਰਮਾਂ ਵਾਲੀ।
ਹੂੰ, ਫਿੱਟ ਫਿੱਟ ਪਈ ਆ ਹਨਾ। ਹੂੰ
ਲੈ
ਹੂੰ, ਫਾੜੀ ਵਾਲਾ ਆਰਡਰ ਕਿ ਨਹੀਂ? ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫਾੜੀ ਵਾਲਾ ਆਰਡਰ ਤੇ ਠੰਡੀ ਗਰਮ ਵਾਲੀ ਇੰਨੀ ਆ, ਜਿਵੇਂ ਮਰਜ਼ੀ ਬੈਠ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਵੀ ਲੈ ਕਿਵੇਂ ਮਰਜੀ ਡਾਕਟਰ। ਬਾਕੀ ਫੇਸ ਫੂਸ ਇਹਦਾ ਵੀ ਦੇਖ ਡਾਕਟਰ।
ਸਹੀ ਗੱਲ ਆ। ਬੱਚਾ ਮਗਰ ਬੱਚਾ ਆ ਗਿਆ ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਹੋਣਗੇ ਫੋਨ ਤੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਥਣ ਥੁਣ ਬੜਾ ਚੰਗਾ ਲੱਗਿਆ।